ਹਰਦੇਈ ਮਾਰ ਦੇ ਵਿੱਚ ਇਹ ਜਿਹੜਾ ਪੱਖੋ ਘਟਾਲੀ ਸਾਹਿਬ ਪਿੰਡ ਆ ਇਹ ਜਿਆਦਾ ਜਿਹੜਾ ਹਰਦੇਈ ਰੇਟ ਦੇ ਵਿੱਚ ਆ ਸੋ ਇਸ ਪਿੰਡ ਦੇ ਵਿੱਚ 14-15 ਫੁੱਟ ਜਿਹੜਾ ਪਾਣੀ ਰਿਹਾ ਸੀ ਇਸ ਪਿੰਡ ਦੇ ਵਿੱਚ ਮੌਜੂਦ ਤੁਸੀਂ ਵੀਡੀਓ ਦੇ ਵਿੱਚ ਕਾਫੀ ਇਸ ਪਿੰਡ ਦੀ ਜੜੀਆ ਕੰਡੀਸ਼ਨ ਦੇਖਿਓਗੇ ਸਾਡੇ ਪਿੰਡ ਦੇ ਕੁਝ ਲੋਕ ਨੇ ਮੌਜੂਦ ਨੇ ਸਾਸਰੀਆ ਜੀ ਕਿਹੜਾ ਪਿੰਡ ਬਕਰ ਜੀ ਇਹ ਪਿੰਡ ਪੱਖੋ ਘਟਾਲੀ ਸਾਹਿਬ ਡੇਰਾ ਬਾਬਾ ਨਾਨਕ ਜਦੋਂ ਪਹਿਲੇ ਜਦੋਂ ਆਇਆ ਹੀ ਹਰਦ ਮਨੂੰ ਟੁੱਟਾ ਕਿੰਨੇ ਵਜੇ ਟੁੱਟਾ ਡੇਢ ਵਜੇ ਤੋਂ ਪੌਣੇ 2 ਵਜੇ ਤੋਂ ਸੀ ਟੁੱਟੇ ਹੀ ਜੇ ਤੇ ਯਾਨੀ ਕਿ 2 ਸਵਾ 2 ਵਜੇ ਜਿਹੜਾ ਪਾਣੀ ਜਿਹੜਾ ਪੂਰਾ ਦਾਦਾ 12 12 ਫੁੱਟ ਚੜ ਚੁੱਕਾ ਸੀ ਮਤਲਬ ਪਹਿਲੇ ਦਿਨ ਹੀ ਇਹਨਾਂ ਪਾਣੀ ਚੜ ਗਿਆ ਹਾਂਜੀ ਪਹਿਲੇ ਦਿਨ ਹੀ ਪਾਣੀ ਇਹਨਾਂ ਚੜ ਗਿਆ ਹਾਂਜੀ ਜੱਕਦਾ ਮੈਂ ਪੰਜ ਸੱਤ ਮਿੰਟਾਂ ਚ ਪਾਣੀ ਕੋਈ ਸਮਾਨ ਨਹੀਂ ਕੱਢਿਆ ਗਿਆ ਕੁਛ ਨਹੀਂ ਕੱਢਿਆ ਗਿਆ ਸਿਰਫ ਆਪਣਾ ਆਪ ਲੈ ਗਏ ਸੀ ਭੱਜੇ ਪਿੰਡ ਚ ਮਤਲਬ ਜਦੋਂ ਮੈਨੂੰ ਪ੍ਰਸ਼ਾਸਨ ਨੂੰ ਪਹਿਲਾਂ ਹੀ ਤੁਹਾਨੂੰ ਮਤਲਬ بارشਾਂ ਤਾਂ ਹੋਣ ਡੀਆਂ ਸੀ ਪਹਾੜਾਂ ਤੇ ਹੋਣ ਡੀਆਂ ਇੱਧਰ ਹੋਣ ਡੀਆਂ ਪਹਿਲਾਂ ਅਲਰਟ ਕਰ ਦਿੱਤਾ ਗਿਆ ਨੇਡ ਕੀਤਾ ਆਈਗਾ ਵੀ ਪਾਣੀ ਆਉਂਦੀ ਸੰਭਾਵਨਾ ਹੈਗੀ ਆ ਕੋਈ ਪਤਾ ਨਹੀਂ ਹੈਗਾ ਤੇ ਤੁਸੀਂ ਦੇ ਉੱਤੇ ਥੋੜੇ ਜਿਹਾ ਬੰਨ ਟੁੱਟਣ ਡਿਆਈ ਉੱਥੇ ਅਹੀ ਰਾਦੇ 12 1 ਵਜੇ ਤੱਕ ਮਿੱਟੀ ਪਾਉਣ ਗਏ ਇਹ ਬ ਤੇ ਬੀਅਸ ਫਾੜਿਆਂ ਵੀ ਕਹਿ ਦਤਾ ਵੀ ਤੁਸੀਂ ਆਪਣੇ ਆਪਣੇ ਘਰਾਂ ਚ ਜਾਓ ਤਾਂ ਆਪਣਾ ਸਮਾਨ ਸੰਭੋ। ਨਹੀਂ ਜਿਸ ਬੰਦੇ ਤੁਸੀਂ ਗੱਲ ਕਰ ਰਹੇ ਪਰਭਾਈ ਕਰਨ ਦੇ ਪੰਨੂ ਪੂਰੇ ਦੇ ਉਹ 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 ਬੰਨ ਰੋਟਾ ਨਹੀਂ ਦੋ ਪਿੱਛੋਂ ਵੀ ਟੁੱਟਾਈ ਦੋ ਦੋ ਤਿੰਨ ਦਾ ਥਾਵਾਂ ਤੋਂ ਤੁਸੀਂ ਟੁੱਟੀ ਹੈ। ਦੋ ਤਿੰਨ ਥਾਉ ਹਾਂਜੀ ਇੱਕ ਤੇ ਪਿੰਡ ਦੇ ਸਾਹਮਣੇ ਟੁੱਟੀ ਜੇ ਤੇ ਇੱਕ ਥੋੜੀ ਜਿਹਾ ਜਿੱਥੋਂ ਆਪਾਂ ਬਾਬਾ ਕੋਰੀ ਰੇੌਰ ਸਾਹਿਬ ਜਿੱਥੇ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਖਲੋਗੇ ਕਰਦੇ ਆ ਉਸ ਪੋਲ ਦੇ ਥੱਲੇੋਂ ਕਿੰਨਾ ਲੰਮਾ ਪਾਰ ਹੋ ਸਕਦਾ 40 ਫੁੱਟ ਪਾਰ ਹੋ ਸਕਦਾ ਨਹੀਂ ਕਾਫੀ ਜ਼ਿਆਦਾ ਲੇ ਕਿਤੇ ਦੋ ਕੱਲਿਆਂ ਦਾ ਲਾ ਤੇ ਇੱਕ 100 ਫੁੱਟ ਦੇ ਲਾਗੇ ਚਕੇ ਹੋਣਾ 10 ਹਾਂਜੀ ਫੇਰ ਹੁਣ ਦੁਬਾਰਾ ਤੋਂ ਇੱਕ ਕਰੀ ਜਿਹੜਾ بارشਾਂ ਹੋਈਆਂ ਨੇ ਤਾਂ ਫੇਰ ਪਾਣੀ ਪਿੰਡ ਦੇ ਵਿੱਚ ਇਤਨਾ ਘਣਾ ਆ ਗਿਆ ਫੇਰ ਕੱਲ ਦਾ ਪਾਣੀ ਜਿਹੜਾ ਇਹ ਮਿਲ ਕੇ ਢਾਈ ਢਾਈ ਤਿੰਨ ਤਿੰਨ ਵਾਰ ਸਾਡੇ ਘਰਾਂ ਦੇ ਵਿੱਚ ਪਿੰਡ ਦੇ ਵਿੱਚ ਆ ਗਿਆ ਹਾਂਜੀ ਆ ਗਿਆ ਬੋਲੇ ਇਹ ਪਿੰਡ ਜਿਹੜਾ ਤੁਹਾਡਾ ਬਿਲਕੁਲ ਤੁਸੀ ਦੇ ਕੋਲ ਹੈ ਇਸ ਪਿੰਡ ਵਿੱਚ ਸਭ ਤੋਂ ਪਹਿਲਾਂ ਪਾਣੀ ਆਉਂਦਾ ਸਭ ਤੋਂ ਪਾਣੀ ਇਸ ਪਿੰਡ ਦੇ ਵਿੱਚ ਪਹਿਲਾਂ ਆਉਂਦਾ ਜੀ ਕਿਉਂਕਿ ਸਾਰਾ ਬੰਨ ਟੁੱਟਾ ਵਾ ਜਦੋਂ ਵੀ ਪਾਣੀ ਉਧਰ ਦਰਿਆ ਤੋਂ ਪਿੱਛੇ ਛੱਡਿਆ ਜਾਂਦਾ ਉਹ ਸਿੱਧਾ ਹੀ ਫੇਰ ਇੱਥੇ ਆਉਂਦਾ ਕੀ ਲੱਗਦਾ ਕਿ ਜਿਹੜੇ ਘਰ ਦੇ ਜਿਹੜੇ ਬਿਸਤਰੇ ਜਾਂ ਕੋਈ ਬਸਤੂ ਵਿੱਚ ਬਚਣ ਕਿੰਗੇ ਸਾਰਾ ਕੁਝ ਤੈਸ਼ ਨੇਸ ਹੋ ਗਿਆ ਕਿ ਜਿਹੜੇ ਕੱਚੇ ਕਮਰੇ ਨੇ ਚੋਕ ਹੀ ਇੰਨਾ ਗੇਰ ਮਿੱਟੀ ਵੀ ਨਹੀਂ ਲੱਤ ਗਈ ਕੀ ਲੱਗਦਾ ਕਿ ਇਹ ਧੁੱਪਾਂ ਲੱਗਨ ਨਾਲ ਛੱਟ ਹੋਣਗੇ ਜਾਂ ਖਰਾਬ ਹੋਣਗੇ ਧੁੱਪਾਂ ਲੱਗਨ ਦੇ ਨਾਲ ਸਗੋਂ ਪਾਟਣਗੇ ਜੀ ਸਾਰੀਆਂ ਕੰਨਾਂ ਬੈਗੀਆਂ ਨੇ ਛੱਤਾਂ ਡਿੱਗਣ ਡੀਆਂ ਨੇ ਤੇ ਕੋਈ ਹਾਲਤ ਨਹੀਂ ਮਤਲਬ ਪ੍ਰਸ਼ਾਸਨ ਨੂੰ ਕੋਈ ਅਧਿਕਾਰੀ ਪਹੁੰਚ ਕੀਤੀ ਜਾਂ ਪਿੰਡ ਦਾ ਸਰਪੰਚ ਕੀਤਾ ਕੋਈ ਅਜੇ ਤੱਕ ਕੋਈ ਸਰਕਾਰੀ ਮੁਲਾਜ਼ਮ ਜਿਹੜਾ ਕੋਈ ਨਹੀਂ ਆਇਆ ਇਸ ਨਗਰ ਵਿੱਚ ਆਇਆ ਮਤਲਬ ਕਿ ਕਿੰਨੇ ਦਿਨ ਰਿਹਾ ਫਿਰ ਪਾਣੀ ਜਿਹੜਾ ਪਹਿਲਾ ਜਿਹੜਾ ਹੜ੍ਹ ਕਿੰਨੇ ਦਿਨ ਪਾਣੀ ਇੱਥੇ ਰਿਹਾ ਪਾਣੀ 10 ਦਿਨ ਪਾਣੀ ਹੋ ਗਿਆ 11ਵਾਂ ਦਿਨ ਤੇ ਪਰਸੋਂ ਹੀ ਮਿਲ ਕਾਲਾ ਇਹ ਵੇੜੇ ਵੜਿਆਂ ਚ ਪਾਣੀ ਕੱਢ ਕੇ ਗਾਰਗੁਰ ਕੱਢਿਆ ਤੇ ਰਾਤੀ ਫੇਰ ਇਹਨਾਂ ਨੂੰ ਪਾਣੀ ਹੋ ਚੁੱਕਾ ਉਹਨੇ ਕਿੱਥੇ ਮੁੱਲ ਪਿੰਡੋਂ ਬਾਹਰ ਚਲ ਗਏ ਜਾਂ ਕਿਵੇਂ ਰਹੇ ਹਾਂ ਹਾਂਜੀ ਬੱਚੇ ਪੁੱੱਚੇ ਦੀ ਕੋਸ਼ਿਸ਼ ਹੈ ਕੋਰੀਡੋਰ ਤੇ ਸ਼ਹਿਰ ਕੱਲੇ ਹੀ ਤੇ ਆਪ ਅਸੀਂ ਕੋਠੇ ਆ ਕਾਠਿਆਂ ਤੇ ਰਹਿੰਦੇ ਹੀ ਰਹੇ ਕੋਠੇ ਤੇ ਬਾਰਿਸ਼ ਹੁੰਦੀ ਰਹੀ ਕਿ ਕਿਵੇਂ ਤਰਪਾਲਾਂ ਅੰਦਰ ਪੁਲਾ ਤਾਣ ਕੇ ਤੱਪੜ ਤੋਂ ਉਪਰ ਤਾਣ ਕੇ ਗੁਜ਼ਾਰਾ ਕਰੀ ਬੜੀ ਤੇਜ਼ ਵੀ ਕੱਲੇ ਬਾਰਿਸ਼ ਹੋਈ ਹੈ ਤੇ ਕਿਵੇਂ ਮਤਲਬ ਉਦੋਂ ਫਿਰ ਕਿਸ ਕਿਦਮ ਮੋੜੀ ਐਸ ਤਰ੍ਹਾਂ ਹੀ ਮੰਜੇ ਮੁਝੇ ਖੜੇ ਕਰਕੇ ਉੱਤੇ ਤਰਪਾਲਾਂ ਅੰਦਰ ਪੁਲਾ ਪਾ ਗਈ ਗੁਜ਼ਾਰਾ ਕੀਤਾ ਗੁਰਜ ਹਾਂਜੀ ਮਤਲਬ ਬਾਰਡਰ ਦੇ ਲਾਗੇ ਤੇ ਜਿਹੜੇ ਲੋਕ ਨੇ ਦਲੇਰ ਆ ਮਤਲਬ ਹੋਰ ਹੁੰਦੇ ਪ੍ਰਭਾਵਤ ਹੁੰਦੇ ਸੋਨਾ ਮਤਲਬ ਪਿੰਡ ਛੱਡ ਕੇ ਜਾਂ ਘਰ ਛੱਡ ਕੇ ਬਾਹਰ ਉੱਚੇ ਇਲਾਕੇ ਚਲ ਜਣਾ ਇਹ ਮਤਲਬ ਜਿਹੜੇ ਬਾਰਡਰ ਵਾਲੇ ਇਲਾਕੇ ਦੇ ਲੋਕ ਦਲੇਰ ਇਹਨਾਂ ਮਤਲਬ ਘਰ ਨਹੀਂ ਛੱਡਿਆ ਘਰ ਕੇ ਬੰਦਿਆਂ ਨੂੰ ਮਤਲਬ ਕੇ ਰਹਿਣਾ ਪਿਆ ਬੱਚੇ-ਪੁੱਚੇ ਹੀ ਮਤਲਬ ਜਿਹੜੇ ਕਾਲ ਦਿੱਤੇ ਬੱਚੇ ਕਰਦੇ ਹਾਂਜੀ ਬੱਚੇ-ਪੁੱਚੇ ਨੇ ਜਿਹੜੇ ਉੱਚੇ ਥਾਵਾਂ ਦੇ ਘਰ ਦਾ ਸੀ ਤੇ ਜਿਹੜਾ ਘਰ ਦਾ ਜਿਹੜੇ ਇੱਕ-ਇੱਕ ਮੈਂਬਰ ਦੋ-ਦੋ ਮੈਂਬਰ ਉਹ ਆਪਾਂ ਰਹੇ ਮਾਲ ਪਸ਼ੂ ਜਿਹੜੇ ਡੰਗਰ ਵੀ ਉਹ ਪਿੰਡ ਚ ਰਹੂਗੀ ਇੱਕ ਜੱਟ ਚਲਾਥੇ ਬਾਰੀ ਹੋ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਐਨਆਰਆਈ ਵੀਰ ਨੇ ਜਿੱਦਾਂ ਹੁਣ ਕਮਰੇ ਜਿਹੜੇ ਬਿਲਕੁਲ ਨਾਜਕ ਹੋ ਗਏ ਨੇ ਜਿਹੜੇ ਡਿੱਗਰ ਵਾਲੇ ਨੇ ਪਾਣੀ ਦੀ ਮਾੜ ਕਾਫੀ ਦਿਨ ਰਿਹਾ ਹੁਣ ਫੇਰ ਪਾਣੀ ਆ ਗਿਆ ਵਾ ਤੇ ਕੀ ਜਿਹੜੀ ਉਹਨਾਂ ਤੋਂ ਕੀ ਮੰਗ ਲਈ ਹੁੰਦੀ ਮੰਗ ਤੇ ਇਹੀ ਲਾਉਂਦੇ ਆ ਵੀ ਚਲੋ ਰਾਲੇ ਮਿਲ ਕੇ ਸਾਡੇ ਕਮਰੇ-ਕੁਮਰੇ ਜਿਹਾ ਹੁਣ ਪਾਣੀ ਲੱਥਦਾ ਤੇ ਸਾਨੂੰ ਸਹੂਲਤ ਦਿੱਤੀ ਜਾਏ ਇਹ ਆਪਣੇ ਕਮਰੇ-ਕੁਮਰੇ ਜਿਹੜੇ ਨੇ ਉੱਚੇ ਕਰਕੇ ਥੋੜੀ ਜਿਹਾ ਪਾਸ ਸਕੀਏ ਮਤਲਬ ਹੜੋਂ ਤੋਂ ਪਹਿਲਾਂ ਜਿਹੜੀ ਤੁਹਾਡੀ ਮਨ ਦੀ ਸੋਚ ਇਹ ਚੱਲ ਰਹੀ ਹੋਵੇ ਕਿ ਇਹਨਾਂ ਘਰ ਦਾ ਕੋਠਰਾ ਰਹਿਣ ਬਿਚਾਰਾ ਜਿਹੜਾ ਠੀ ਮ ਸੋਚਿਆ ਇਹ ਵੀ ਚਲੋ ਅੱਜ ਕਾਂ ਕੋ ਗੋਭੀ ਕਾ ਵੀ ਦਾ ਸੀਜ਼ਨ ਲਾਵਾਂਗੇ ਕੋਈ ਕਰਾਂਗੇ ਕੰਮ ਤੇ ਆਪਣੇ ਕਮਰੇ ਕਮਰੇ ਆਲ ਖਿਆਲ ਕਰਾਂਗੇ ਤੁਹਾਡਾ ਇਲਾਕਾ ਜਿਹੜਾ ਟੇਹਰਾ ਬੱਬਾ ਨਾਨਾ ਖਾਸਾ ਵਾਲੀ ਗੋਭੀ ਦਾ ਇਲਾਕਾ ਜਿਹੜਾ ਪ੍ਰਭੂ ਆਪੇ ਤਾਂ ਇੱਥੋਂ ਸਾਰੀ ਜੱਡੀ ਇਲਾਕੇ ਨੂੰ ਦੂਰ ਤੱਕ ਮਾਰ ਹੁੰਦੀ ਗੋਭੀ ਐਸ ਵੇਲੇ ਤਾਂ ਗੋਭੀ ਦੇ ਫਸਲਾਂ ਵੀ ਜੜੀ ਮਾਰੀ ਦੀ ਸਾਰੀ ਗੋਭੀ ਵੀ ਖਰਾਬ ਹੋ ਗਈ ਹੈ ਸਾਰੀਆਂ ਜੀਵਿੰਦਾਰਾਂ ਦਾ ਵੀ ਬਹੁਤ ਨੁਕਸਾਨ ਹੋਇਆ ਝੋਨੇ ਗਲਣ ਦੇ ਨੇ ਗੋਭੀ ਆਲੀਆਂ ਤਾਂ ਸਾਰੀ ਕੁਸ਼ ਰਿਆ ਹੀ ਨਹੀਂ ਇਹ ਪੰਜ ਪੰਜ ਫੁੱਟਾਂ ਬਿਲਕੁਲ ਰਹੀ ਤੇ ਚੜ ਗਈ ਹੈ ਪੈਲਿਆ ਰਹੀ ਬਿਚੜ ਗਈ ਆ ਬਹੁਤ ਬੜਾ ਹਾਲ ਹੈ ਜ਼ਿਮੀਂਦਾਰਾਂ ਦਾ ਵੀ ਸਾਡਾ ਤੇ ਜਿਹੜਾ ਹੋਇਆ ਹੈ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਮਤਲਬ ਗੋਭੀ ਵਾਲਾ ਫਸਲ ਵਾਲਾ ਉਹ ਤਾਂ ਨਮਰਸ਼ਾਨ ਖਤਮ ਹੋ ਗਿਆ ਮਤਲਬ ਗਾਂ ਜਿਹੜੀ ਹੁਣ ਝੋਨੇ ਦਾ ਵੀ ਚਲੋ ਹੋ ਸਕਦਾ ਖਤਮ ਹੋ ਗਿਆ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾੜੀਆਂ ਦੀ ਜਿਹੜੀ ਮੁਰੰਮਤ ਕਰਕੇ ਜਾਂ ਸੈਟਮੈਂਟ ਕਰਕੇ ਕਣਕ ਲੱਗ ਸਕਦੀ ਕਣਕ ਜੀ ਇਹ ਤੇ ਪਿਛੋ ਤੂਸੀ ਦਾ ਬੰਨ ਬੰਨੇ ਤੇ ਫਿਰ ਵੀ ਦੋ ਤਿੰਨ ਮਹੀਨੇ ਮਾਹ ਕਣਕ ਮੇਰੇ ਹਿਸਾਬ ਨਾਲ ਨਹੀਂ ਬੀਜੀ ਜਾਣੀ ਜਿਹੜੇ ਪਾਣੀ ਲੱਥਨ ਦੀ ਕੋਈ ਸੰਭਾਵਨਾ ਨਹੀਂ ਕਿੰਨੀ ਕਿੰਨੀ ਜਿਹੜੀ ਰੇਤ ਜਿਹੜੀ ਉਹ ਪਾੜੀਆਂ ਦੇ ਵਿੱਚ ਆ ਗਈ 2 ਗਾਰਾ ਪੈ ਚੁੱਕਾ ਵਾਰੇ ਵਿਚੜ ਗਈ ਹੈ ਜੀ ਮਤਲਬ ਇੱਕ ਦੋ ਸੀਜ਼ਨ ਜਿਹੜਾ ਇਹ ਲੱਗ ਸਕਦੇ ਉਹਨਾਂ ਪਹਿਲੀਆਂ ਨੂੰ ਜਿਹੜਾ ਮਤਲਬ ਹਾਂਜੀ ਪਹਿਲੀ ਸਵਾਰੀ ਕਰਨ ਚ ਐਕਸੀਜਨ ਲੰਘ ਸਕਦਾ ਜੀ ਦੋ ਸੀਜ਼ਨ ਨਾ ਨਹੀਂ ਸਕਦੀ ਹਾਂਜੀ ਦੋ ਸਾਲ ਜਿਹੜੇ ਮਤਲਬ ਕਿ ਫਸਲ ਜਿਹੜੀ ਨਹੀਂ ਮਤਲਬ ਕਿ ਹੋ ਸਕਦੀ ਵਿੱਚ ਮਤਲਬ ਹੁਣ ਜਿਹੜੀ ਇਹ ਗਾਂਹ ਜਿਹੜੀ ਮਤਲਬ ਪਾਣੀ ਜਦੋਂ ਲੈਵਲ ਡਾਊਨ ਜਾਂਦਾ ਜਾਂਦਾ ਦਿਨ ਪਦਰੇ ਹੁੰਦੇ ਨੇ ਕਿਹੜੀਆਂ ਚੀਜ਼ਾਂ ਦੀ ਜਿਹੜੀ ਜ਼ਿਆਦਾ ਲੋਡ ਜੜੀ ਇਲਾਕੇ ਨੂੰ ਪਾਉਂਦੀ ਇਲਾਕੇ ਦੀ ਚੀਜ਼ ਨੇ ਜਿਹਦੀ ਲੋਡ ਤੇ ਹਰ ਘਰ ਇੱਕ ਚੀਜ਼ ਜਿਆਦਾਤਰ ਦੇ ਫਰਨੀਚਰ ਕੱਪੜੇ ਕੁੱਪੜਿਆਂ ਦੀ ਜਿਹੜੀ ਮਲਕੀਅਤ ਬਿਲਕੁ ਹੁਣ ਜਿੱਦਾਂ ਐਨਆਰਈ ਵੀਰ ਨੇ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਇਹ ਆਮ ਲੋਕਾਂ ਤੱਕ ਪਹੁੰਚ ਕਰਨ ਤੇ ਕਿਸ ਚੀਜ਼ ਦੀ ਜਿਹੜੀ ਇਹਨਾਂ ਨੂੰ ਪਹੁੰਚਦੀ ਹੈ ਡਿਮਾਂਡ ਤੇ ਇਹੋ ਜੀ ਆਹੀ ਤੇ ਕਹਿੰਨੇ ਆ ਵੀ ਜਦੋਂ ਜਿਹੜੇ ਐਨਆਰਈ ਵੀਰ ਆਉਂਦਿਆਂ ਨੇ ਚਲੋ ਲੰਗਰ ਪਾਣੀ ਦਾ ਤਾਂ ਚੱਲਦਾ ਹੀ ਜਾਂਦਾ ਵਾ ਤੇ ਅਸੀਂ ਤੇ ਕਹਿੰਨੇ ਆ ਸਾਡੇ ਘਰਾਂ ਬਾਰੇ ਸੋਚਿਆ ਜੇ ਸਾਡੇ ਸਮਾਨ ਜਿਹੜੇ ਕਰ ਕੋਈ ਨੇ ਉਹਨਾਂ ਬਾਰੇ ਕੁਝ ਸੋਚਿਆ ਜੀ ਕਿਹੜਾ ਪਿੰਡ ਹੈ ਤੇ ਕਿਹੜਾ ਜਿਲ੍ਹਾ ਜੇ ਕਿਨੇ ਮਤਲਬ ਮਦਦ ਕਰਦੀ ਹੈ ਤੇ ਪ੍ਰੋਪਰ ਜਿਹੜਾ ਦੱਸ ਜੀ ਪਿੰਡ ਪੱਖੋਗੇ ਟਾਲੀ ਸਾਹਿਬ ਜੇ ਡਿਸਟ੍ਰਿਕਟ ਡੇ ਗੁਰਦਾਸਪੁਰ ਜੇ ਡੇਰਾ ਬਾਬਾ ਨਾਨਕ ਹਲਕਾ ਪਕੋਟਾ ਚਾਪ ਕਨਵਲੀਆਂ ਜੀ ਇਹ ਜਿਹੜਾ ਦੁਬਾਰਾ ਹੁਣ ਪਾਣੀ ਆਇਆ ਵਾ ਕਿੰਨਾ 2.73 ਫੁੱਟ ਦੱਸੋ ਜੀ ਕਿੰਨਾ ਹਾਂਜੀ 2.5 2.5 ਫੁੱਟ ਰਤੀ ਸਾਡੇ ਦੇ ਵੇੜਿਆਂ ਦੇ ਵਿੱਚ ਪਾਣੀ ਹੋ ਚੁੱਕਾ ਫਿਰ ਲੋਸਮੈਂਟ ਕੀਤੀ ਗਈ ਪ੍ਰਸ਼ਾਸਨ ਨੂੰ ਹਾਂਜੀ ਰਤੀ ਲੋਸਮੈਂਟ ਸਾਡੇ ਪਿੰਡ ਵਾਲਿਆਂ ਚਰਚ ਵਾਲਿਆਂ ਕੀਤੀ ਹੀ ਪਾਣੀ ਵਧਣ ਦਾ ਹੋਰ ਵੀ ਖਤਰਾ ਹੈਗਾ ਤੇ ਜਿਹੜੇ ਕਨਵਲੀਆਂ ਚ ਲੋਕ ਨੇ ਉਹ ਆਪਣਾ ਆਪਣਾ ਇੰਤਜ਼ਾਮ ਕਰ ਲੋ ਆਪਣੇ ਬਾਹਰ ਆ ਜਣਾ ਘਰਾਂ ਦੇ ਵਿੱਚ ਕੋਈ ਨਾ ਰਹੇ ਸੋ ਇਹ ਸਾਨੂੰ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਪਖੋ ਗਟਾਲੀ ਚਾਬ ਸੋ ਇੱਥੇ ਇੱਕ ਵਾਰੀ بارشਾਂ ਪਹਾੜਾ ਤੇ ਵੀ ਹੁੰਦੀਆਂ ਜਿਹੜੀ ਹੋਈਆਂ ਨੇ ਕਾਫੀ ਉਹਨਾਂ ਕਰਕੇ ਥੋੜਾ ਬਹੁਤਾ ਜਿਹੜਾ ਇਸ ਪਿੰਡ ਦੇ ਵਿੱਚ ਪਾਣੀ ਜਿਹੜਾ ਪਹੁੰਚਿਆ ਸੋ ਇਹਨਾਂ ਪਾਣੀ ਵੀ ਨਹੀਂ ਹੈਗਾ ਖਾਸ ਸੋ 2-1/2 2 ਫੁੱਟ ਪਾਣੀ ਹੈ ਬਾਕੀ ਕੋ ਜਿਹੜੇ ਜਿਵੇਂ ਇਲਾਕੇ ਨੇ ਉਹਨਾਂ ਦੇ ਵਿੱਚ ਹੀ ਪਾਣੀ ਹੈ ਬਾਕੀ ਜਿਹੜੇ ਉੱਚੇ ਇਲਾਕੇ ਨੇ ਉਹਨਾਂ ਦੇ ਵਿੱਚ ਨਹੀਂ ਪਹੁੰਚਿਆ ਸੋ ਇਹਨਾਂ ਪਿੰਡ ਵਾਲਿਆਂ ਦੀ ਜਿਹੜੀ ਮੇਨ ਜਿਹੜੀ ਹੈ ਮਦਦ ਦੀ ਘਾਹ ਰਹੀ ਹੈ ਕਿ ਜਿਹੜੇ ਕਮਰੇ ਜਿਹੜੇ ਹਰਦੀਪ ਪ੍ਰਭਾਵ ਦੀ ਮਾਰ ਦੇ ਵਿੱਚ ਆ ਚੁੱਕੇ ਨੇ ਉਹਨਾਂ ਨੂੰ ਐਨ ਆਰ ਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਕੋਈ ਮਦਦ ਕਰਨ ਤਾਂ ਜੋ ਫਿਰ ਉਹ ਮੁਰਬ ਸ਼ਿਭਾ ਕਰ ਸਕਣ ਕਿਉਂਕਿ ਇਸ ਇਲਾਕੇ ਦੇ ਵਿੱਚ ਗੋਭੀ ਦੀ ਫਸਲ ਜਿਹੜੀ ਆਜ਼ਾਦੀ ਹੁੰਦੀ ਸੀ ਸੋ ਲੋਕਾਂ ਨੂੰ ਜਿਹੜਾ ਰੋਜ਼ਗਾਰ ਇੱਧਰ ਮਿਲਦਾ ਸੀ ਸੋ ਉਹ ਵੀ ਜਿਹੜੀ ਆ ਕਿਸਾਨਾਂ ਦੀ ਜਿਹੜੀ ਫਸਲ ਆ ਪੂਰੀ ਜਿੱਤਰਾ ਮਾਰੀ ਗਈ ਹੈ ਸੋ ਅਜੇ ਕੁਝ ਟਾਈਮ ਤੱਕ ਜਿਹੜੀ ਆ ਅਨਦੀ ਲਿਵਰ ਦੇ ਧਾੜੀ ਆ ਉਹ ਵੀ ਕਰਨੀ ਜਿਹੜੀ ਆ ਔਖੀ ਹੈ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਫ